ਅਸੀਂ ਪੰਛੀ ਹਾਂ ਤੇਰੇ ਬਾਗਾਂ ਦੇ, ਕਿਸੇ ਹੋਰ ਬਾਗ ਨਹੀਂ ਬਹਿ ਸਕਦੇ। ਤੇਰੇ ਹੱਸਣੇ ਤੋਂ ਜਿੰਦ ਵਾਰ ਦਈਏ, ਪਰ ਦੁੱਖ ਤੇਰਾ ਨਹੀਂ ਸਹਿ ਸਕਦੇ। ਦੁਨੀਆ ਭਾਵੇਂ ਸਾਨੂੰ ਲੱਖ ਛੱਡ ਦੇ, ਅਸੀਂ ਤੇਰੇ ਬਾਝ ਨਹੀਂ ਰਹਿ ਸਕਦੇ। ਅੱਖੀਆਂ ਦੀ ਗੱਲ ਸਮਝ ਸਕੇ ਤੇ ਸਮਝ ਲੈ, ਅਸੀਂ ਹਰ ਗੱਲ ਆਪਣੀ ਜ਼ੁਬਾਨੋਂ ਨਹੀਂ ਕਹਿ ਸਕਦੇ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਰੂਬਰੂ ਪ੍ਰੋਗਰਾਮ 'ਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ। ਅੱਜ ਦਾ ਰੂਬਰੂ ਪ੍ਰੋਗਰਾਮ ਹੈ ਬਹੁਤ ਹੀ ਖਾਸ, ਕਿਉਂਕਿ ਅੱਜ ਅਸੀਂ ਜਿਸ ਮਹਿਮਾਨ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਕਮੈਂਟੇਟਰ ਵੀ ਨੇ, ਐਕਟਰ ਵੀ ਨੇ, ਐਂਕਰ ਵੀ ਨੇ, ਪ੍ਰੋਡਿਊਸਰ ਵੀ ਨੇ ਤੇ ਨਾਲ ਦੇ ਨਾਲ ਬਹੁਤ ਹੀ ਵਧੀਆ ਕਾਮੇਡੀਅਨ ਵੀ ਨੇ ਤੇ ਸਾਡੇ ਸਾਰਿਆਂ ਦੇ ਚਾਚਾ ਜੀ ਨੇ। ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਗਈ ਹੈ ਤੇ ਉਹਨਾਂ ਨੇ ਅੰਦਾਜ਼ਾ ਵੀ ਲਗਾ ਲਿਆ ਕਿ ਅੱਜ ਅਸੀਂ ਚਾਚਾ ਰੌਣਕੀ ਰਾਮ ਜੀ ਨੂੰ ਮਿਲਣ ਜਾ ਰਹੇ ਹਾਂ। ਜੀ ਹਾਂ, ਬਿਲਕੁਲ ਤੁਹਾਡਾ ਅੰਦਾਜ਼ਾ ਬਿਲਕੁਲ ਸਹੀ ਹੈ। ਮਿਲਦੇ ਹਾਂ ਜੀ ਬਿਨਾਂ ਕਿਸੇ ਦੇਰੀ ਦੇ ਬਹੁਤ ਹੀ ਵਧੀਆ ਕਾਮੇਡੀਅਨ ਬਲਵਿੰਦਰ ਵਿੱਕੀ ਹੋਣਾ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਇਨਾਇਤ, ਸ਼ਫਕਤ, ਮਿਹਰਬਾਨੀ।
ਪਹਿਲਾ ਸਵਾਲ ਸਾਡਾ ਇਹੀ ਕਿ ਅੱਜ Doordarshan ਦੇ ਵਿਹੜੇ ਵਿੱਚ ਆ ਕੇ, ਜਿਵੇਂ ਮੈਂ ਆਗਾਜ਼ ਕੀਤਾ ਪ੍ਰੋਗਰਾਮ ਦਾ ਕਿ ਤੁਸੀਂ ਬਤੌਰ ਐਂਕਰ ਵੀ ਇੱਥੇ ਪ੍ਰੋਗਰਾਮਾਂ ਦੇ ਵਿੱਚ ਪ੍ਰੈਜੈਂਟੇਸ਼ਨ ਦਿੰਦੇ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ, Doordarshan ਜਲੰਧਰ,
ਜੀ
ਤੁਸੀਂ ਇਹਦਾ ਲੋਗੋ ਦੇਖਦੇ ਹੀ ਹੋ।
ਜੀ
ਲੋਗੋ ਦੇ ਵਿੱਚ ਇੱਕ ਬੜੀ ਖੂਬਸੂਰਤ ਅੱਖ ਬਣੀ ਹੋਈ ਹੈ।
ਜੀ।
ਸੋ ਉਸ ਨਿਗਰਾਨੀ ਦੇ ਵਿੱਚ ਰਹਿ ਕੇ ਔਰ ਸੁਲਝੇ ਹੋਏ ਪ੍ਰੋਡਿਊਸਰਸ ਦੀ ਅਗਵਾਈ ਹੇਠ ਸਿੱਖਣ ਦਾ ਮੌਕਾ ਵੀ ਬਹੁਤ ਮਿਲਿਆ। And this is a place where you can learn a lot. ਇੱਥੇ ਓਨੈਸਟੀ ਸਿੱਖੀ, ਇੱਥੇ ਮਿਹਨਤ ਸਿੱਖੀ, ਕਿਉਂਕਿ ਇਹ ਚੀਜ਼ਾਂ ਵੈਸੇ ਤੇ ਮਾਂ-ਬਾਪ ਹੀ ਸਿਖਾ ਦਿੰਦੇ ਨੇ,
ਜੀ ਜੀ।
ਸੋ ਮੁੱਢਲੀ ਪਾਠਸ਼ਾਲਾ ਜਿਹੜੀ ਸੀ ਮੇਰੀ ਮਾਂ, ਕਿਉਂਕਿ ਮੇਰਾ ਬਚਪਨ ਬੜਾ ਖਤਰਨਾਕ ਔਰ ਬਹੁਤ ਹੀ ਮੈਂ ਸਮਝਦਾ ਕਿ ਦੁੱਖ ਵਾਲਾ ਸੀ। You can't imagine, I was born nine days after the murder of my father.
ਜੀ।
ਸਾਡੀ ਬਹੁਤ ਜ਼ਮੀਨ ਸੀਗੀ ਰਾਣੀਪੁਰ, ਫਗਵਾੜੇ ਦੇ ਨਾਲ ਹੀ ਪਿੰਡ ਹੈ, ਤੇ ਮੇਰੇ ਪਿਤਾ ਜੀ ਦਾ ਕਤਲ ਕਰ ਦਿੱਤਾ ਗਿਆ ਤੇ ਅਸੀਂ ਜਲੰਧਰ ਆ ਵਸੇ।
ਜੀ।
ਮੇਰਾ ਬਰਥ ਜਲੰਧਰ ਦਾ ਹੋਇਆ, ਅਦਰਵਾਈਜ਼ ਰਾਣੀਪੁਰ ਸਾਡਾ ਪਿੰਡ ਸੀ।
ਜੀ। ਜੀ।
ਸੋ ਉਸ ਸਟਰਗਲ ਦੇ ਵਿੱਚ ਕਿਉਂਕਿ ਮਾਂ ਨੂੰ ਬਾਪ ਦਾ ਰੋਲ ਵੀ ਅਦਾ ਕਰਨਾ ਪਿਆ ਔਰ ਬੱਚੇ ਨੂੰ ਕੋਈ ਕਮੀ ਨਾ ਆ ਜਾਏ, ਚਾਰ ਭੈਣਾਂ ਮੇਰੇ ਤੋਂ ਵੱਡੀਆਂ, ਤੇ ਇਹ ਬੱਚਾ ਕਦੀ ਕਮੀ ਮਹਿਸੂਸ ਨਾ ਕਰੇ, ਚਾਹੇ ਤੰਗੀਆਂ ਤੁਰਸ਼ੀਆਂ ਕਮੀਆਂ ਪੇਸ਼ੀਆਂ ਪੈਸੇ ਵੱਲੋਂ ਵੀ ਔਰ ਮਾਨਸਿਕ ਬੋਝ ਵੀ ਬਹੁਤ ਜ਼ਿਆਦਾ ਹੈ, ਫਿਰ ਵੀ ਉਹਨਾਂ ਨੇ ਮੈਨੂੰ ਬਹੁਤ ਅੱਛੇ ਢੰਗ ਨਾਲ ਪਾਲਿਆ ਔਰ ਇੱਕ ਉਹ ਗੱਲ ਕਹੀ, ਪੁੱਤਰ ਇਮਾਨਦਾਰ ਰਹੀਂ, ਜ਼ਿੰਦਗੀ ਦੇ ਵਿੱਚ ਕਮੀ ਨਹੀਂ ਆ ਸਕਦੀ।
ਜੀ ਜੀ। ਜੀ।
ਇਹੀ ਬਾਬਾ ਨਾਨਕ ਕਹਿ ਰਿਹਾ, ਇਹੀ ਸਾਡੇ ਰਿਸ਼ੀ ਮੁਨੀ ਕਹਿ ਰਹੇ ਹੈ, ਇਹੀ ਮੇਰੇ ਮਾਂ-ਬਾਪ ਨੇ ਸੁਨੇਹਾ ਦਿੱਤਾ। ਔਰ ਉਸ ਤੋਂ ਬਾਅਦ ਮੇਰੇ ਟੀਚਰਸ, ਮੇਰੇ ਗੁਰੂ, ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ ਔਰ ਆਪਣਾ ਸਮਝ ਕੇ ਮੈਨੂੰ ਸਵਾਰਿਆ।
ਜੀ।
So I bow my head to my teachers, specially Professor Gulshan Kundra ji, ਜਿਹੜੇ ਮੈਨੂੰ ਸਟੇਜ ਦੇ ਉੱਤੇ ਲੈ ਕੇ ਆਏ Doordarshan ਤੇ ਔਰ ਖਾਸ ਤੌਰ ਤੇ ਦੁਆਬਾ ਕਾਲਜ, ਕਿਉਂਕਿ Doordarshan ਔਰ ਦੁਆਬਾ ਕਾਲਜ ਮੈਨੂੰ ਹਮੇਸ਼ਾ ਇੱਕ ਹੀ ਲੱਗਦਾ ਰਿਹਾ, ਦੋਨੋਂ ਡੀ ਤੋਂ ਸ਼ੁਰੂ ਹੁੰਦੇ ਨੇ।
ਜੀ ਜੀ। ਜੀ।
ਤੇ ਇਸ ਦੇ ਨਾਲ ਨਾਲ ਮੈਂ ਸਮਝਦਾ ਕਿ ਜਦੋਂ ਮੇਰਾ ਸਫ਼ਰ ਸ਼ੁਰੂ ਹੋਇਆ ਪੜ੍ਹਾਈ ਦਾ, ਉਹ ਮੈਂ government model co education ਸਕੂਲ ਦੇ ਨਾਲ ਹੀ ਲੱਗਦਾ।
ਜੀ
ਹੁਣ ਉਹ ਕੋ ਐਜੂਕੇਸ਼ਨ ਸਕੂਲ ਬਣ ਗਿਆ, ਪਰ ਸਾਡਾ ਪਹਿਲਾਂ ਉਹ ਬॉयਜ਼ ਸਕੂਲ ਸੀ, ਸੀਨੀਅਰ ਸੈਕੰਡਰੀ ਸਕੂਲ ਸੀ।
ਜੀ
ਮੈਂ ਉੱਥੇ ਲਾਡੋਵਾਲੀ ਰੋਡ ਪੜ੍ਹਿਆ।
ਜੀ।
ਮੇਰੇ ਕੋਲ ਸਾਇੰਸ ਸਬਜੈਕਟ ਸੀ ਤੇ ਸ਼ਰਾਰਤਾਂ ਵੀ ਬਹੁਤ ਸਨ।
ਜੀ।
ਕ੍ਰਿਕਟ ਟੀਮ ਦਾ ਮੈਂ ਬਹੁਤ ਅੱਛਾ ਖਿਡਾਰੀ ਸੀ, ਓਪਨਿੰਗ ਬੈਟਸਮੈਨ ਸੀ, ਬਹੁਤ ਸ਼ਾਨਦਾਰ ਬੱਲੇਬਾਜ਼ੀ ਸੀ ਮੇਰੀ ਔਰ ਨਾਲ ਨਾਲ ਆਫ ਸਪਿਨਰ ਸੀ।
ਜੀ। ਖੇਡਦੇ ਤਾਂ ਕ੍ਰਿਕਟ ਸੀਗੇ, ਫਿਰ ਕਾਮੇਡੀ ਵੱਲ ਕਿਸ ਤਰ੍ਹਾਂ?
ਐਕਚੁਅਲੀ ਕਾਮੇਡੀ ਜਿਹੜੀ ਹੈ ਇਹ ਦੋਸਤਾਂ ਯਾਰਾਂ ਦੇ ਵਿੱਚ ਸ਼ੁਗਲ ਜਿਹੜੇ ਚੱਲਦੇ ਸਨ, ਉੱਥੋਂ ਹੀ ਉਪਜੀ ਹੈ।
ਜੀ ਜੀ
ਮੈਂ ਸਮਝਦਾ ਕਿ ਜਦੋਂ ਬਹੁਤ ਟ੍ਰੈਜਡੀ ਵੀ ਹੈ ਨਾ ਆਲੇ ਦੁਆਲੇ ਘੁੰਮੇ ਤੇ ਉਹਦੇ ਚੋਂ ਵੀ ਹਿਊਮਰ ਨਿਕਲਦਾ, ਉਹਦੇ ਚੋਂ ਬੰਦਾ ਆਪਣੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਹਿਊਮਰ ਦਾ ਸਹਾਰਾ ਲੈਂਦਾ ਹੈ।
ਜੀ ਜੀ।
ਮੈਂ ਸਮਝਦਾ ਕਿ ਇਹ ਚੀਜ਼ਾਂ ਮੈਨੂੰ ਉਸੇ ਟ੍ਰੈਜਡੀ ਨੇ ਅੱਗੇ ਵਧਣ ਵਾਸਤੇ ਸਹਿਯੋਗ ਵਜੋਂ ਇਹ ਨਾਲ ਸ਼ਾਮਲ ਹੋ ਗਈ।
ਗੱਲ ਕਰਦੇ ਹਾਂ ਤੁਹਾਡੇ ਕਾਲਜ ਦੇ ਦਿਨਾਂ ਦੀ, ਜਦੋਂ ਤੁਸੀਂ ਆਲ ਇੰਡੀਆ ਰੇਡੀਓ ਵਾਲੇ ਪਾਸੇ ਨੂੰ ਆਉਂਦੇ ਹੋ, ਕਾਲਜ ਤੋਂ ਕਿਵੇਂ ਆਉਂਦੇ ਹੋ?
ਆ ਦੁਆਬਾ ਕਾਲਜ ਮੇਰਾ ਉਹ ਮੰਦਿਰ ਹੈ ਜਲੰਧਰ 'ਚ।
ਜੀ।
ਦੋਜ਼ ਡੇਜ਼ ਕਾਮਰਸ ਜਿਹੜੀ ਸੀ ਦੁਆਬਾ ਕਾਲਜ ਬਹੁਤ ਅੱਛੀ ਸੀ, ਜਿਹਦੇ ਸਾਰੇ ਗੋਲਡ ਮੈਡਲਿਸਟ ਸਨ, ਪ੍ਰੋਫੈਸਰ ਬੀ ਕੇ ਸਚਦੇਵਾ ਸਾਹਿਬ, ਜੈਨ ਸਾਹਿਬ, ਮਤਲਬ ਕਿਹਦਾ ਕਿਹਦਾ ਨਾਂ ਜ਼ਿਕਰ ਕਰਾਂ।
ਜੀ ਜੀ।
ਔਰ ਉੱਥੇ ਮਤਲਬ ਆਪਣੇ ਆਪ ਨੂੰ ਡਿਵੈਲਪ ਕਰਨ ਦੀ ਜਿਹੜੀ ਪ੍ਰਵਿਰਤੀ ਸੀ ਜਾਂ ਇੱਕ ਸੁਨੇਹਾ ਸੀ, ਉਹ ਪ੍ਰਿੰਸੀਪਲ ਰੈਵਰੈਂਡ ਸ਼੍ਰੀ ਓ ਪੀ ਮੋਹਨ ਸਾਹਿਬ ਉਹ ਸਾਡੇ ਦੁਆਬਾ ਕਾਲਜ ਦੇ ਪ੍ਰਿੰਸੀਪਲ ਸਨ।
ਜੀ, ਸੋ ਬਲਵਿੰਦਰ ਵਿੱਕੀ ਨੂੰ ਨਕਲਾਂ ਉਤਾਰਨ ਦਾ ਬਹੁਤ ਸ਼ੌਕ ਹੈ ਔਰ ਮੈਂ ਉਸ ਕਿੱਸੇ ਦਾ ਜ਼ਿਕਰ ਜ਼ਰੂਰ ਕਰਨਾ ਚਾਹਾਂਗੀ ਕਿਉਂਕਿ ਤੁਸੀਂ ਰੌਣਕਾਂ ਲਾਈਆਂ।
ਤੁਸੀਂ ਜੀ ਹਾਂਜੀ, ਤੁਹਾਨੂੰ ਪਤਾ ਹੈ ਕਿ ਜਿਹੜੇ ਕਮੇਡੀਅਨਸ ਹੈ ਉਹ ਮਿਮਿਕਰੀ ਨੂੰ ਵੀ ਅੱਛੀ ਤਰ੍ਹਾਂ ਕਰ ਲੈਂਦੇ ਨੇ, ਕਿਉਂਕਿ ਮੇਰੀ ਵੌਇਸ ਦੇ ਵਿੱਚ ਪਹਿਲਾਂ ਮੈਂ ਮਤਲਬ ਸਿੰਗਿੰਗ ਦੇ ਵਿੱਚ ਹੀ ਸਾਂ।
ਜੀ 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 ਜੀ।
ਮੈਂ ਕਾਲਜ ਟੀਮ ਨੂੰ ਰਿਪਰੈਜ਼ੈਂਟ ਕਰਦਾ ਸਾਂ, ਗਰੁੱਪ Song team ਸਾਡੀ ਸੀ ਤੇ ਵੇਰੀਏਸ਼ਨ ਬੜੀ ਸੀ।
ਜੀ। ਜੀ।
ਜਿੱਥੇ ਮੈਂ ਬਾਕੀਆਂ ਦੀ ਨਕਲ ਕਰਦਾ ਸਾਂ, ਉੱਥੇ ਮੈਂ ਪ੍ਰਿੰਸੀਪਲ ਸਾਹਿਬ ਉਹ ਕਿਉਂਕਿ ਮੁਲਤਾਨ ਡਾਇਲੈਕਟ ਸੀ ਉਹਨਾਂ ਦਾ, ਤੇ ਉਹਨਾਂ ਨੂੰ ਮੈਂ ਕਾਪੀ ਕਰਦਾ ਸੀ।
ਜੀ ਜੀ
ਸਾਰੇ ਮੁੰਡੇ ਮੈਨੂੰ ਕਹਿੰਦੇ, ਸਾਡੇ ਨਾ ਕਾਲਜ 'ਚ ਐਮ ਏ ਬਲਾਕ ਬਣ ਗਿਆ ਜਦੋਂ ਅਸੀਂ ਪੜ੍ਹਦੇ ਹੁੰਦੇ ਸਾਂ, ਤੇ ਪਹਿਲਾਂ ਤਾਂ ਸਿਰਫ ਬॉयਜ਼ ਕਾਲਜ ਸੀ, ਤੇ ਹੁਣ ਕੀ ਹੈ ਕਿ ਉਹ ਕੋ ਐਜੂਕੇਸ਼ਨ ਹੋ ਜਾਣਾ ਸੀ, ਜਿਹੜੀਆਂ ਕਲਾਸਿਸ ਐਮ ਏ ਕਲਾਸਿਸ ਦੇ ਵਿੱਚ ਕੁੜੀਆਂ ਨੇ ਪੜ੍ਹਨਾ ਸੀ।
ਜੀ ਜੀ ਜੀ।
ਤੇ ਕਹਿੰਦੇ ਜੇ ਪ੍ਰਿੰਸੀਪਲ ਮੋਹਨ ਸਾਹਿਬ ਅੱਜ ਮੁਖਾਤਬ ਕਰਦੇ ਉਸ ਬਲਾਕ ਦੇ ਥੱਲੇ ਖੜੇ ਆ, ਤੇ ਉਹ ਕਿੱਦਾਂ ਕਰਨਗੇ ਸਾਰਿਆਂ ਨੂੰ?
ਜੀ ਜੀ।
ਮੈਂ ਕਿਹਾ ਬੀਬਾ,
ਜੀ
ਦੁਆਬਾ ਕਾਲਜ ਤੁਹਾਨੂੰ ਪਤਾ ਹੈ ਕਿ ਬਾਇਜ਼ ਕਾਲਜ ਹੈ,
ਜੀ
ਹੁਣ ਇਹ ਰਾਏ ਬਹਾਦਰ ਦੀਵਾਨ ਬਦਰੀ ਦਾਸ ਬਲਾਕ ਅਸਾਂ ਐਮ ਏ ਦਾ ਬਣਾਇਆ ਹੈ ਤੇ ਕੁੜੀਆਂ ਨੇ ਵੀ ਇੱਥੇ ਪੜ੍ਹਨਾ।
ਜੀ। ਸੋ ਇਸ ਤਰ੍ਹਾਂ ਦੀਆਂ ਹੀ ਨਕਲਾਂ ਉਤਾਰ ਕੇ ਔਰ ਇਸ ਤਰ੍ਹਾਂ ਦੀ ਹੀ ਸਕ੍ਰਿਪਟ ਲਿਖ ਕੇ ਤੁਸੀਂ ਰੌਣਕ ਮੇਲਾ ਜਿਹੜਾ ਤੁਹਾਡਾ ਬਹੁਤ ਮਕਬੂਲ ਪ੍ਰੋਗਰਾਮ ਹੋਇਆ, ਉਹ ਤੁਸੀਂ Doordarshan ਦੀ ਝੋਲੀ ਪਾਇਆ। ਸੋ ਦੇਖਦੇ ਹਾਂ ਦੀ ਉਸ ਦੀ ਇੱਕ ਝਲਕ।
ਆ ਚੰਗੀ ਚੀਜ਼ ਆ। ਮੈਂ ਕਿਹਾ ਚਿਮਟਿਆ, ਤੂੰ ਚਿਮਟਾ ਵਜਾਉਣ ਆਇਆ ਕਿ ਸਾਡੇ ਫੁੱਲ ਚੁਗਣ ਆਇਆ?
ਹਾਂਜੀ। ਮੈਂ ਜੀ ਸਾਜ਼ ਵਜਾਉਣਾ।
ਅੱਛਾ, ਨਾ ਤੇਰਾ ਜਿੱਦਾਂ ਦਾ ਜਿਸਮ ਹੈ, ਤੈਨੂੰ ਦੂਜੇ ਚਿਮਟੇ ਦੀ ਲੋੜ ਕੀ ਸੀ? ਚੱਲ ਇੱਧਰ ਚੱਲ, ਸ਼ਾਬਾਸ਼। ਇਹਦਾ ਓਕੇ ਆ?
ਓਕੇ ਚਾਚਾ ਜੀ।
ਇਹ ਵੀ ਓਕੇ?
ਬਿਲਕੁਲ।
ਨਾ ਗੱਲ ਸੁਣ ਪੁੱਤਰਾ, ਹਾਰਮੋਨੀਅਮ ਲੈ ਕੇ ਆਇਆ ਕਿ ਹਾਰਮੋਨੀਅਮ ਨੇ ਬੱਚੇ ਦਿੱਤੇ ਸੀ ਉਹ ਚੱਕ ਲਿਆ?
ਜੀ ਤਿੰਨ ਦਿਨ ਹੋ ਗਏ ਬਾਹਰ ਬੈਠਿਆਂ ਨੂੰ।
ਅੱਛਾ ਅੱਛਾ, ਸੁੱਕਣੇ ਪਏ ਹੋਣੇ ਆ, ਪਏ ਪਏ ਸੁੱਕ ਗਿਆ।
ਹਾਂਜੀ।
ਚਲੋ ਅੰਦਰ ਚਲੋ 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 ਚਲੋ। ਉਹ ਗਵੱਈਆ ਕਿੱਥੇ ਰਹਿ ਗਿਆ? ਸਜੰਦੇ ਤੁਰੇ ਜਾਂਦੇ ਪਹਿਲਾਂ ਕਿਤੇ ਗਾਈ ਨਾ ਜਾਣ। ਓਏ ਗਾਉਣ ਆਇਆ ਕਿ ਪ੍ਰੋਡਿਊਸਰਾਂ ਨੂੰ ਛਿੱਟੇ ਦੇਣ ਆਇਆ?
ਮੈਂ ਆਵਾਜ਼ ਟੈਸਟ ਕਰਵਾਉਣ ਆਇਆ ਚਾਚਾ ਜੀ।
ਅੱਛਾ, ਗਾਉਣਾ?
ਹਾਂਜੀ।
ਬਾਂਹ ਉਰੇ ਕਰੋ।
ਬਾਂਹ ਇਹ ਕਾਹਦੇ ਵਾਸਤੇ?
ਓਏ ਟਿਕ ਕੇ ਖੜਾ ਹੋ।
ਹਿੱਲੋ ਨਾ।
ਹੌਲੀ ਹੌਲੀ। ਆਹ ਦੇਖੀ ਧਿਆਨ ਨਾਲ, ਸੂਈ 'ਚ ਹੱਡੀ ਨਾ ਚੁੱਭ ਜਾਏ।
ਪਕੜਾ ਪਕੜਾ। ਉਹ ਮੈਂ ਇੱਥੇ ਆਪਣਾ ਆਵਾਜ਼ ਟੈਸਟ ਕਰਵਾਉਣਾ ਆਇਆ, ਬਲੱਡ ਟੈਸਟ ਕਿਉਂ ਕਰੀ ਜਾਂਦੇ ਹੋ?
ਇਸ ਕਰਕੇ ਕਾਕਾ ਕਰੀ ਜਾਂਦੇ ਆ ਕਿ ਪਿੱਛੇ ਅਸੀਂ ਬੜਾ ਧੋਖਾ ਖਾਧਾ। ਜਦੋਂ ਅਸੀਂ ਐਡੀਸ਼ਨ ਕਰ ਲੈਂਦੇ ਆ, ਐਡੀਸ਼ਨਾਂ ਦੇ ਵਿੱਚ ਤਾਂ ਚੰਗਾ ਗਾਉਂਦੇ, ਤੇ ਜਦੋਂ ਰਿਕਾਰਡਿੰਗ ਹੁੰਦੀ ਆ ਉੱਥੇ ਜਾ ਕੇ ਬੱਸ ਹੋ ਜਾਂਦੀ, ਬੇਸੁਰੇ ਹੋ ਜਾਂਦੇ, ਲੋਕੀ ਸਾਨੂੰ ਗਾਲਾਂ ਕੱਢਦੇ ਆ। ਹੁਣ Doordarshan ਨੇ ਨਵੀਂ ਸਕੀਮ ਜਿਹੜੀ ਮੈਂ ਦਿੱਤੀ ਉਹ ਅਪਣਾਈ ਆ। ਬਲੱਡ ਟੈਸਟ ਪਹਿਲਾਂ ਗਵੱਈਏ ਦਾ ਕੀਤਾ ਜਾਂਦਾ। ਇਹ ਪਤਾ ਕਰੋ ਕਿ ਗਾਇਕੀ ਗਾਇਕ ਦੇ ਖੂਨ ਵਿੱਚ ਵੀ ਹੈ ਕਿ ਨਹੀਂ, ਐਵੇਂ ਹੀ ਦਿਮਾਗ ਨੂੰ ਹੀ ਭੁੱਸ ਚੜਿਆ।
ਸੋ ਗੱਲ ਕਰਦੇ ਹਾਂ ਤੁਹਾਡੇ ਆਲ ਇੰਡੀਆ ਰੇਡੀਓ ਦੇ ਸਫ਼ਰ ਦੀ ਔਰ ਦਿਹਾਤੀ ਪ੍ਰੋਗਰਾਮ ਜਿਹੜੇ ਤੁਸੀਂ ਪੇਸ਼ ਕਰਦੇ ਰਹੇ ਹੋ।
ਐਕਚੁਅਲੀ ਬੁਨਿਆਦ ਤਾਂ ਆਕਾਸ਼ਵਾਣੀ ਜਲੰਧਰ ਦੀ ਹੈ।
ਜੀ।
ਉੱਥੇ ਮੈਂ ਐਜ਼ ਅਨਾਉਂਸਰ ਕੰਪੀਅਰ ਸਿਲੈਕਟ ਹੋਇਆ ਸਾਂ।
ਜੀ।
ਤੇ ਮੈਨੂੰ ਯਾਦ ਹੈ ਕਿ ਪਹਿਲਾ ਹੀ ਪ੍ਰੋਗਰਾਮ ਵੀਰਵਾਰ ਦੇ ਵੀਰਵਾਰ ਨਾ ਪੁੱਛਾਂ ਦੇ ਜਵਾਬ ਦਿੱਤੇ ਜਾਂਦੇ ਸਨ।
ਜੀ।
ਰਾਜਕੁਮਾਰ ਵੋਹਰਾ ਸਾਹਿਬ, ਨਾਲ ਦੀ ਨਾਲ ਭਾਈਆ ਜੀ, ਠੰਡੂ ਰਾਮ ਜੀ, ਮਾਸਟਰ ਜੀ ਔਰ ਚੌਧਰੀ ਸਾਹਿਬ, ਇਹ ਸਾਰੇ ਇਕੱਠੇ ਪ੍ਰੋਗਰਾਮ ਕਰਦੇ ਸਨ।
ਜੀ।
ਤੇ ਕਦੀ ਕਦੀ ਮੱਖਣ ਸਿੰਘ, ਸਰਦਾਰ ਹਰਬੰਸ ਸਿੰਘ ਖੁਰਾਨਾ ਸਾਹਿਬ ਬਣ ਕੇ ਇੱਕ ਕਰੈਕਟਰ ਉਹ ਵੀ ਆਉਂਦੇ ਸੀ।
ਜੀ।
ਤੇ ਮੇਰਾ ਪਹਿਲਾ ਡੇ ਜਿਹੜਾ ਸੀ ਉਹ ਥਰਸਡੇ ਸੀ, ਵੀਰਵਾਰ ਹੀ ਸੀ।
ਜੀ।
ਤੇ ਮੈਨੂੰ ਕਹਿੰਦੇ ਭਾਈਆ ਜੀ, ਕਹਿੰਦੇ ਰੌਣਕੀ ਰਾਮਾ, ਆਹਾ ਹਾ, ਪੜ੍ਹ ਜਰਾ ਚਿੱਠੀਆਂ ਤੇ ਦੇਣ ਫਿਰ ਬਾਊ ਜੀ ਜਵਾਬ।
ਜੀ।
ਮੈਂ ਕਿਹਾ ਭਾਈਆ ਇਹ ਚਿੱਠੀ ਆਈ ਹੈ, ਇਹ ਕਹਿੰਦੇ ਆ ਭਈ ਸਾਡੀ ਮੱਝ ਜਦੋਂ ਅਸੀਂ ਚੋਂਦੇ ਹਾਂ ਉੱਥੇ ਥਣਾਂ 'ਤੇ ਜ਼ਖਮ ਆ, ਚੋਣ ਲੱਗਿਆਂ ਤਕਲੀਫ ਬਹੁਤ ਹੁੰਦੀ ਆ, ਦੱਸੋ ਕੀ ਕਰੀਏ। ਤੇ ਬਾਊ ਜੀ ਨੇ ਜਵਾਬ ਦੇਣਾ ਸੀ। ਉਹ ਫਟਾਫਟ ਕਹਿਣ ਲੱਗੇ ਭਈ ਇਹ ਹੈ ਭਈ ਰੌਣਕੀ ਰਾਮ ਜੀ, ਭਾਈਆ ਜੀ, ਭਈ ਜਦੋਂ ਇੱਦਾਂ ਤਕਲੀਫ ਦੀ ਗੱਲ ਕੀਤੀ ਹੈ ਤੇ ਉਸ ਵੇਲੇ ਕੋਈ ਪਾਰਟੀਕੂਲਰ ਦਵਾਈ ਦਾ ਨਾਂ ਲੈਣ ਲੱਗੇ। ਮੈਂ ਕਹਿ ਰਹਿਣ ਦਿਓ ਬਾਊ ਜੀ, ਹਲੇ ਦਵਾਈ ਤੁਸੀਂ ਦੱਸਣੀ ਸ਼ੁਰੂ ਕਰਤੀ, ਪਹਿਲਾਂ ਇਹ ਤਾਂ ਪਤਾ ਕਰੀਏ ਭਈ ਤਕਲੀਫ ਜਿਹੜੀ ਆ ਉਹ ਚੋਣ ਵਾਲੇ ਨੂੰ ਹੁੰਦੀ ਆ ਕਿ ਮੱਝ ਨੂੰ ਹੁੰਦੀ ਆ।
ਜੀ।
ਸੋ ਉੱਥੋਂ ਕੌਨਫੀਡੈਂਸ ਬਣਨਾ ਸ਼ੁਰੂ ਹੋਇਆ ਸੀ, ਕਿਉਂਕਿ ਉਹ ਖੇਤੀ ਨਾਲ ਜੁੜੀ ਗੱਲ ਸੀ, ਲੋਕਾਂ ਨੇ ਪਸੰਦ ਕੀਤੀ।
ਜੀ।
And with the passage of time ਆਪਣੇ ਉਸਤਾਦਾਂ 'ਚ ਬੈਠ ਕੇ ਕਿਆ ਸੋਹਣੀਆਂ ਗੱਲਾਂ ਔਰ ਵਧੀਆ ਗੱਲਾਂ ਸਿੱਖਣ ਨੂੰ ਵੀ ਮਿਲਦੀਆਂ ਸੀ ਤੇ ਕਰਨ ਨੂੰ ਵੀ ਮਿਲਦੀਆਂ ਸੀ।
ਜੀ। ਜੀ। Doordarshan ਤੇ ਤੁਸੀਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਪੇਸ਼ਕਾਰੀ ਕੀਤੀ ਹੈ, ਕੁਝ ਪ੍ਰੋਗਰਾਮਾਂ ਦਾ ਜ਼ਿਕਰ ਕਰਨਾ ਚਾਹਾਂਗੇ?
ਹਾਂ, Doordarshan ਦੇ ਵਿੱਚ ਮੈਂ ਜਦੋਂ ਰੇਡੀਓ 'ਤੇ ਹੀ ਸਾਂ ਉਦੋਂ ਇੱਥੇ ਮੈਂ ਕੈਜੂਅਲੀ ਆਉਂਦਾ ਸਾਂ।
ਜੀ।
ਕੱਚ ਦੀਆਂ ਮੁੰਦਰਾਂ, ਪਟਾਰੀ, ਉਲਟਾ ਪੁਲਟਾ ਮੈਂ ਤੇ ਭੱਟੀ ਸਾਹਿਬ ਬੜੇ ਕੀਤੇ ਕਈ ਗੈਟਅਪਸ ਦੇ ਵਿੱਚ, ਔਰ ਕਦੀ ਡਾਕਟਰ ਬਣ ਜਾਣਾ, ਕਦੀ ਡਾਕੂ ਬਣ ਜਾਣਾ, ਕਦੀ ਤਰ੍ਹਾਂ ਤਰ੍ਹਾਂ ਦੇ ਕਰੈਕਟਰਸ ਔਰ ਗੈਟਅਪਸ ਆਉਂਦਾ ਸੀ।
ਜੀ। ਜੀ।
ਫਿਰ ਏਟੀ ਏਟ ਦੇ ਵਿੱਚ ਮੇਰੀ Doordarshan ਵਾਸਤੇ ਸਿਲੈਕਸ਼ਨ ਹੋਈ ਥਰੂ ਯੂ ਪੀ ਐਸ ਸੀ।
ਜੀ।
I joined in eighty-eight as program executive sports.
ਜੀ।
ਸਪੋਰਟਸ ਕੈਟਾਗਰੀ 'ਚ ਮੇਰੀ ਹੋਈ ਤੇ ਜਦੋਂ ਮੈਂ ਇੱਥੇ ਆਇਆ ਤੇ ਭਾਜੀ ਹਰਜੀਤ, ਜਿਹੜੇ ਮੈਂ ਟੈਲੀਵਿਜ਼ਨ ਦੇ ਉਸਤਾਦ ਆਪਣੇ ਉਹਨਾਂ ਨੇ ਰੌਣਕ ਮੇਲਾ ਪ੍ਰੋਗਰਾਮ ਪਲਾਨ ਕੀਤਾ।
ਜੀ, ਜੀ।
ਉਹਦੇ 'ਚ ਫਿਰ ਜਿਹੜਾ ਰੌਣਕੀ ਰਾਮ ਮੇਰੇ ਉਸਤਾਦ ਜੀ ਰੇਡੀਓ ਵਾਲੇ ਭਾਈਆ ਜੀ ਪੰਡਿਤ ਹੇਮਰਾਜ ਸ਼ਰਮਾ ਸਾਹਿਬ, ਉਹਨਾਂ ਨੇ ਮੇਰਾ ਨਾਂ ਰੌਣਕੀ ਰਾਮ ਰੱਖਿਆ ਸੀ।
ਜੀ ਜੀ।
ਉਹ ਫਿਰ ਰੌਣਕੀ ਰਾਮ ਅੱਗੇ ਟੈਲੀਵਿਜ਼ਨ ਦੇ ਉੱਤੇ ਆ ਕੇ ਮੈਨੂੰ ਚਾਚਾ ਰੌਣਕੀ ਰਾਮ ਦਾ ਕਰੈਕਟਰ ਉਹਨਾਂ ਨੇ ਬਣਾਤਾ।
ਜੀ ਜੀ।
ਉਹ ਫਿਰ ਮੈਂ ਸਕ੍ਰਿਪਟਿੰਗ ਉਹਦੀ ਕਰਦਾ ਸਾਂ।
ਜੀ।
ਮੇਰਾ ਖਿਆਲ ਹੈ ਛੇ ਸੱਤ ਸੌ ਉਹਨਾਂ ਦਿਨਾਂ 'ਚ ਮੈਂ ਸਕ੍ਰਿਪਟਸ ਵੀ ਲਿਖੀਆਂ ਔਰ ਮੈਂ ਜਿੰਨੀਆਂ ਲਿਖੀਆਂ ਉਹ ਸਾਰੀਆਂ ਟੈਲੀਕਾਸਟ ਵੀ ਹੋਈਆਂ।
ਜੀ।
ਮੈਂ ਹਮੇਸ਼ਾ ਨਾਪ ਤੋਲ ਕੇ ਲਿਖਦਾ ਸਾਂ ਔਰ ਜਦੋਂ ਮੈਂ ਲਿਖਦਾ ਸੀ ਨਾ, ਰਿਕਾਰਡਿੰਗ ਤੋਂ ਪਹਿਲਾਂ ਮੈਂ ਆਪਣੀਆਂ ਭੈਣਾਂ ਨੂੰ ਸੁਣਾਉਂਦਾ ਸੀ।
ਜੀ।
ਇਹ ਮੇਰਾ ਇੱਕ ਟੈਸਟ ਹੁੰਦਾ ਸੀ ਭਈ ਭੈਣਾਂ ਜੇਕਰ ਸੁਣ ਕੇ ਖੁਸ਼ ਹੋਈਆਂ, ਅੱਖਾਂ 'ਚ ਅੱਖਾਂ ਪਾ ਕੇ ਮੈਂ ਸੁਣਾ ਸਕਿਆ ਤੇ ਸਮਝਾਂਗਾ ਇਹ this is up to mark.
ਜੀ, ਤੁਹਾਡਾ ਇੱਕ Doordarshan ਤੇ ਪ੍ਰੋਗਰਾਮ ਆਇਆ ਸੀ ਬਚ ਕੇ ਮੋੜ ਤੋਂ, ਜਿਸ ਦੇ ਵਿੱਚ ਤੁਸੀਂ ਪ੍ਰੀਤੀ ਸਪਰੂ ਹੋਣਾ ਦੇ ਨਾਲ ਐਂਕਰਿੰਗ ਕੀਤੀ ਹੈ। ਦੇਖਦੇ ਹਾਂ ਜੀ ਉਸ ਦੀ ਇੱਕ ਝਲਕ।
ਜੀ।
ਮੈਂ ਪ੍ਰੀਤੀ ਸਪਰੂ,
ਮੈਂ ਬਲਵਿੰਦਰ ਵਿੱਕੀ,
ਜਲੰਧਰ Doordarshan ਵੱਲੋਂ
ਬੀਐਸਐਫ ਆਡੀਟੋਰੀਅਮ ਜਲੰਧਰ ਵਿੱਚ ਨਵੇਂ ਸਾਲ ਦਾ ਰੰਗਾਰੰਗ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ,
ਬਚ ਕੇ ਮੋੜ ਤੋਂ।
ਪ੍ਰੀਤੀ ਜੀ, ਇਹਨਾਂ ਤਾੜੀਆਂ ਤੋਂ ਪਤਾ ਲੱਗਦਾ ਹੈ ਕਿ ਪੂਰੇ ਪੰਜਾਬ ਦੀ ਰੌਣਕ ਸਾਡੇ ਇਸ ਵਿਹੜੇ 'ਚ ਲੱਗੀ ਹੋਈ ਹੈ।
ਤੇ ਰੌਣਕ ਤੋਂ ਇਹ ਵੀ ਲੱਗ ਰਿਹਾ ਹੈ ਕਿ ਸਾਡੀ ਆਬਾਦੀ ਕਿੰਨੀ ਵੱਧ ਗਈ ਹੈ।
ਲਓ ਜੀ, ਪ੍ਰੀਤੀ ਜੀ ਆਬਾਦੀ ਤੋਂ ਪਰੇਸ਼ਾਨ ਨੇ, ਮੈਂ ਤੇ ਕਹਿੰਦਾ ਪੂਰਾ ਮੁਲਕ ਆਬਾਦੀ ਤੋਂ ਪਰੇਸ਼ਾਨ ਹੈ। ਇਸੇ ਲਈ ਤੇ ਪਰਿਵਾਰ ਨਿਯੋਜਨ ਦਾ ਮਹਿਕਮਾ ਸਭ ਨਾਲੋਂ ਜ਼ਿਆਦਾ ਪਰੇਸ਼ਾਨ ਹੈ ਔਰ ਪਿੰਡ ਪਿੰਡ ਜਾ ਕੇ ਉਹ ਦੁਹਾਈ ਦੇ ਰਿਹਾ, ਓਏ ਆਬਾਦੀ ਘਟਾਓ, ਓਏ ਆਬਾਦੀ ਘਟਾਓ। ਤੇ ਪਿਛਲੇ ਸਾਲ ਪ੍ਰੀਤੀ ਜੀ ਸਾਡੇ ਪਿੰਡ ਵੀ ਮਾਹਰ ਆਏ।
ਅੱਛਾ।
ਉਹਨਾਂ ਨੇ ਸਾਰਾ ਪਿੰਡ ਇਕੱਠਾ ਕੀਤਾ ਤੇ ਕਹਿਣ ਲੱਗੇ ਬਈ ਆਬਾਦੀ ਬਹੁਤ ਖਤਰਨਾਕ ਸਟੇਜ ਤੇ ਪਹੁੰਚ ਗਈ ਹੈ ਹਿੰਦੁਸਤਾਨ ਦੀ, ਤੇ ਅਸੀਂ ਤੁਹਾਡੇ ਕੋਲੋਂ ਸੁਝਾਅ ਲੈਣ ਆਏ ਹਾਂ, ਕਿਉਂਕਿ ਨਵੇਂ ਅੰਕੜਿਆਂ ਦੇ ਮੁਤਾਬਕ ਹਿੰਦੁਸਤਾਨ 'ਚ ਔਰਤ ਇੱਕ ਮਿੰਟ ਬਾਅਦ ਬੱਚੇ ਨੂੰ ਜਨਮ ਦੇ ਰਹੀ ਹੈ। ਤੁਸੀਂ ਸਾਨੂੰ ਸੁਝਾਅ ਦਿਓ ਵੀ ਕਿੱਦਾਂ ਆਬਾਦੀ ਘਟਾਈਏ। ਤੇ ਨਾਲ ਹੀ ਬੂਟਾ ਅਮਲੀ ਸਾਡੇ ਪਿੰਡ ਦਾ ਉੱਠਿਆ, ਅਫਸਰੋ ਸੁਝਾਅ ਤੇ ਬਸ ਇਹੀ ਹੈ ਭਈ ਸਭ ਨਾਲੋਂ ਪਹਿਲਾਂ ਉਸ ਔਰਤ ਨੂੰ ਫੜਿਆ ਜਾਏ ਜਿਹੜੀ ਮਿੰਟ ਮਿੰਟ ਬਾਅਦ ਬੱਚਾ ਪੈਦਾ ਕਰਦੀ ਹੈ।
<laughs>
ਸੋ ਡੀਡੀ ਪੰਜਾਬੀ ਦੀ ਚੌਵੀ ਘੰਟੇ ਦੀ ਪ੍ਰਸਾਰਣ ਸੇਵਾ ਦੀ ਜਦੋਂ ਸ਼ੁਰੂਆਤ ਹੋਈ ਸੀਗੀ ਔਰ ਤੁਸੀਂ ਉਸ ਟਾਈਮ ਵੀ ਬਹੁਤ ਅਹਿਮ ਭੂਮਿਕਾ ਨਿਭਾਈ ਸੀਗੀ ਔਰ ਨਾਲ ਦੇ ਨਾਲ ਬਹੁਤ ਸਾਰੇ ਕਲਾਕਾਰ ਜਿਹੜੇ ਸੀ ਇੱਕ ਮੰਚ ਤੇ ਇਕੱਠੇ ਕੀਤੇ, ਕਿਸ ਤਰ੍ਹਾਂ ਦਾ ਤਜਰਬਾ ਸੀ?
ਕੀ ਬਾਤ ਹੈ ਜੀ, that was a wonderful experience, ਕਿਉਂਕਿ ਐਡਾ ਵੱਡਾ ਸ਼ੋਅ, ਐਡਾ ਮੈਗਾ ਸ਼ੋਅ, Doordarshan ਸਿਰਫ ਇੱਕ ਮਤਲਬ ਮੈਂ ਹੀ ਨਹੀਂ, ਪੂਰੀ ਟੀਮ ਦੀ ਕਾਮਯਾਬੀ ਸੀ, ਪੂਰੇ Doordarshan ਦੀ ਕਾਮਯਾਬੀ ਸੀ, ਇੰਜੀਨੀਅਰਸ ਦੀ ਕਾਮਯਾਬੀ, ਕੈਮਰਾਮੈਨ ਦੀ ਕਾਮਯਾਬੀ, ਪ੍ਰੋਡਕਸ਼ਨ ਸਟਾਫ ਦੀ ਕਾਮਯਾਬੀ ਸੀ।
ਜੀ। ਜੀ।
ਔਰ ਪਲਾਨ ਜ਼ਰੂਰ ਕੀਤਾ ਔਰ ਐਗਜ਼ੀਕਿਊਟ ਹੋਇਆ। ਔਰ ਮੈਨੂੰ ਯਾਦ ਹੈ ਕਿ ਆਗਿਆਪਾਲ ਸਿੰਘ ਰੰਧਾਵਾ ਸਾਹਿਬ ਔਰ ਓਮ ਗੌਰੀਦੱਤ ਸਾਹਿਬ ਇਹ ਫਿਰ ਪੈਨਲ ਤੇ ਸਨ, ਤੇ ਮੈਨੂੰ ਲਾਸਟ ਮੋਮੈਂਟ ਤੇ ਸੀਓ ਪ੍ਰਸਾਰ ਭਾਰਤੀ ਰਾਜੀਵ ਰਤਨ ਸ਼ਾਹ ਸਾਹਿਬ ਔਰ ਨਾਲ ਅਰੁਣ ਜੇਤਲੀ ਜੀ, he was information and broadcasting minister at the time, ਤੇ ਮੈਨੂੰ ਬਹੁਤ ਮੁਹੱਬਤ ਕਰਦੇ ਸੀ।
ਜੀ। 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 ਜੀ।
ਔਰ ਯਕੀਨ ਮੰਨੋ, ਉਹ ਛੇ ਘੰਟੇ ਲਾਈਵ ਚੱਲਿਆ ਪ੍ਰੋਗਰਾਮ।
ਜੀ।
ਔਰ ਮੈਨੂੰ ਇਹ ਵੀ ਦੱਸ ਕੇ ਅੱਛਾ ਲੱਗਦਾ ਹੈ ਕਿ ਜਦੋਂ ਪ੍ਰੋਗਰਾਮ ਖਤਮ ਹੋਇਆ ਨਾ, ਤੇ ਉਹਨਾਂ ਗੈਸਟ ਦੇ ਵਿੱਚ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਉਸ ਵੇਲੇ ਦੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਨ, ਮੋਦੀ ਸਾਹਿਬ ਵੀ ਉੱਥੇ ਤਸ਼ਰੀਫ ਲਿਆਏ ਹੋਏ ਸੀ, ਔਰ ਬਾਲੀਵੁੱਡ ਤੋਂ ਕਿੱਡੇ ਐਕਟਰਸ ਉੱਥੇ ਪਹੁੰਚੇ, ਉਹ ਵੀ ਨਜ਼ਾਰਾ ਸੀ।
ਜੀ। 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 ਜੀ।
ਤੇ ਮੈਂ ਔਰ ਗੁਰਪ੍ਰੀਤ ਘੁੱਗੀ।
ਜੀ ਬਿਲਕੁਲ। ਔਰ ਪ੍ਰੀਤੀ ਸਪਰੂ ਹੋਣਾ ਨੇ ਤੁਹਾਨੂੰ ਇੰਟਰੋਡਿਊਸ ਕੀਤਾ ਇਸ ਪ੍ਰੋਗਰਾਮ ਦੇ ਵਿੱਚ, ਤੁਹਾਨੂੰ ਔਰ ਗੁਰਪ੍ਰੀਤ ਘੁੱਗੀ ਹੋਣਾ ਨੂੰ। ਆਓ ਦੇਖਦੇ ਹਾਂ ਇਸ ਦੀ ਇੱਕ ਝਲਕ।
<laughs>
ਅੱਜ ਦੇ ਇਸ ਮੁਬਾਰਕ ਮੌਕੇ ਤੇ ਆਏ ਹੋਏ ਸਾਰੇ ਮਹਿਮਾਨਾਂ ਦਾ ਤੇ ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਅੱਜ ਦਾ ਦਿਨ ਵਿਸ਼ੇਸ਼ ਮਹੱਤਵ ਰੱਖਦਾ ਹੈ, ਕਿਉਂਕਿ ਅੱਜ Doordarshan ਦਾ ਪੰਜਾਬੀ ਚੈਨਲ ਚੌਵੀ ਘੰਟੇ ਪ੍ਰਸਾਰਣ ਸ਼ੁਰੂ ਕਰਨ ਜਾ ਰਿਹਾ ਹੈ। ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਅੱਜ ਦੇ ਰੰਗਾਰੰਗ ਪ੍ਰੋਗਰਾਮ ਨੂੰ ਸ਼ੁਰੂ ਕਰਨ ਲਈ ਇਸ ਰੰਗਾਰੰਗ ਪ੍ਰੋਗਰਾਮ ਦੇ ਸੰਚਾਲਕ ਰੌਣਕੀ ਰਾਮ ਨੂੰ ਕਿ ਉਹ ਮੰਚ ਤੇ ਆਉਣ, ਨਾਲ ਹੀ ਗੁਰਪ੍ਰੀਤ ਘੁੱਗੀ ਨੂੰ ਉਹ ਮੰਚ ਤੇ ਆ ਕੇ ਇਸ ਪ੍ਰੋਗਰਾਮ ਨੂੰ ਵਧਾਉਣ।
ਘੁੱਗੀ।
ਹਾਂਜੀ ਚਾਚਾ ਜੀ।
ਬੱਲੇ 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 ਬੱਲੇ, ਆਹਾ ਹਾ, ਉਹ ਦੂਰ ਤੱਕ ਮੇਰਾ ਖਿਆਲ ਇੱਕ ਕਿਲੋਮੀਟਰ ਦੂਰ ਵੇਖੀਏ ਨਾ, ਕਿਆ ਨਜ਼ਾਰਾ। ਔਰ ਪੀਏਪੀ ਗਰਾਊਂਡ ਜਲੰਧਰ, ਇਹਦੇ ਵਿੱਚ ਇਦਾਂ ਲੱਗਦਾ ਇਸ ਵਿਹੜੇ 'ਚ ਪੂਰਾ ਪੰਜਾਬ ਆ ਵਸਿਆ।
ਹਾਂਜੀ ਚਾਚਾ ਜੀ।
ਇੱਕ ਵਿਅੰਗ ਕਰਕੇ ਆਪਣੀ ਗੱਲ ਕਹਿ ਜਾਣਾ, ਆਪਣੀ ਗੱਲ ਸਮਝਾ ਜਾਣਾ, ਇਹ ਕਲਾ ਹੈ ਤੁਹਾਡੇ ਵਿੱਚ।
ਜੀ,
ਕਿੱਥੋਂ ਆਉਂਦੀਆਂ ਨੇ ਇਦਾਂ ਦੀਆਂ ਗੱਲਾਂ?
ਇਹ ਵਾਹਿਗੁਰੂ ਦਿੰਦਾ ਜੀ।
ਜੀ।
ਮੈਂ ਸਮਝਦਾ ਕਿਉਂਕਿ ਸਰਸਵਤੀ ਨੂੰ ਜਦੋਂ ਅਸੀਂ ਧਿਆਨ ਲਾ ਕੇ, ਹੈ ਨਾ, ਸਿਮਰਨ ਕਰਦੇ ਹਾਂ ਤੇ ਬਹੁਤ ਕੁਝ ਔੜਦਾ ਹੈ, ਬੜਾ ਕੁਝ ਲਿਖਣ ਨੂੰ ਮਿਲਦਾ ਹੈ।
ਜੀ। ਜੀ।
ਮੈਨੂੰ ਯਾਦ ਹੈ ਕਿ ਮੈਂ ਰਾਤੀ ਬਾਰਾਂ ਵਜੇ ਉੱਠਦਾ ਹੁੰਦਾ ਸੀ ਤੇ ਸਵੇਰੇ ਸੱਤ ਵਜੇ ਤੱਕ ਮੈਂ ਰੌਣਕ ਮੇਲੇ ਦੀਆਂ ਸਕ੍ਰਿਪਟਸ ਵੀ ਲਿਖਦਾ ਸੀ ਜਾਂ ਨਵੇਂ ਸਾਲ ਵਾਸਤੇ ਕੁਝ ਵੀ।
ਜੀ। ਜੀ।
ਉਹ ਲਿਖਣ ਵਾਸਤੇ ਇੰਨਾ ਧਿਆਨ ਲੱਗਦਾ ਸੀ, ਤਾਂ ਉਦੋਂ ਇਹ ਸਭ ਕੁਝ ਉਤਰਦਾ ਹੈ।
ਜੀ ਬਿਲਕੁਲ। ਬਹੁਤ ਸਾਰੀਆਂ ਫਿਲਮਾਂ, ਚਾਹੇ ਅਸੀਂ ਹਾਣੀ ਦੀ ਗੱਲ ਕਰ ਲਈਏ, ਚਾਹੇ ਅਸੀਂ ਯੰਗ ਮਲੰਗ ਦੀ ਗੱਲ ਕਰ ਲਈਏ, ਤੁਸੀਂ ਬਹੁਤ ਵਧੀਆ ਭੂਮਿਕਾ ਨਿਭਾਈਆਂ ਨੇ।
ਹਾਂ, ਸਾਨੂੰ ਮਾਨ ਵਤਨਾਂ ਦਾ, ਹੈ ਨਾ, ਮਿੱਟੀ ਵਾਜਾਂ ਮਾਰਦੀ, ਇਹ ਵੀ ਮੈਂ ਕੀਤੀਆਂ।
ਜੀ। ਜੀ।
ਤੇ
ਇੱਕ ਪਾਸੇ ਤੁਸੀਂ ਫਿਲਮਾਂ ਵੀ ਕੀਤੀਆਂ, ਦੂਸਰੇ ਪਾਸੇ ਤੁਸੀਂ Doordarshan ਤੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਰਹੇ ਹੋ। Doordarshan ਦਾ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਲੋਹੜੀ ਦੇ ਖਾਸ ਮੌਕੇ ਤੇ ਅਸੀਂ ਪੇਸ਼ ਕੀਤਾ ਸੀ, ਲੋਹੜੀ ਸ਼ਗਨਾਂ ਦੀ, ਜਿਸ ਦੇ ਵਿੱਚ ਤੁਸੀਂ ਬੱਬਲ ਕੌਰ ਦੇ ਨਾਲ ਐਂਕਰਿੰਗ ਕੀਤੀ ਹੈ ਜੀ।
ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੱਬਲ ਕੌਰ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ। Welcome, ਜੀ ਆਇਆਂ।
ਤੇ ਇਧਰ ਚਾਚਾ ਰੌਣਕੀ ਰਾਮ ਵੀ ਕਿੰਨੇ ਪਿਆਰੇ ਪਿਆਰੇ ਦਰਸ਼ਕ ਬੈਠੇ ਨੇ Doordarshan ਦੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ। ਭਈ ਤੁਹਾਨੂੰ ਮੈਂ ਵੀ welcome ਕਰਦਾ, ਖੁਸ਼ਾਮਦੀਦ ਕਹਿਣਾ।
ਚਾਚਾ ਜੀ, ਤੁਸੀਂ ਸਾਰਾ ਦਿਨ ਦੁਨੀਆ ਨੂੰ ਖੁਸ਼ ਕਰਦੇ ਹੋ ਤੇ ਚਾਚੀ ਕੀ ਕਰਦੀ ਆ?
ਚੁਗਲੀਆਂ, ਸਾਰਾ ਸਾਰਾ ਦਿਨ ਚੁਗਲੀਆਂ।
ਤੁਸੀਂ ਰੱਜ ਕੇ ਕੰਜੂਸ ਹੋ, ਆ ਕੰਜੂਸੀ ਛੱਡੋ। ਚਾਚੀ ਨੂੰ ਕੋਈ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲਿਆ ਕੇ ਦਿਓ, ਕੋਈ ਸੋਹਣੇ ਜਿਹੇ ਸੂਟ ਲਿਆ ਕੇ ਦਿਓ, ਗਹਿਣਾ ਗੱਟਾ ਲਿਆ ਕੇ ਦਿਓ।
ਓਏ ਚਾਚੀ ਬਹੁਤ ਮਹਿੰਗੀ ਆਈਟਮ ਈ, ਉਹ ਤੇ ਰੋਜ਼ ਹੀ ਮੇਰਾ ਚੰਗਾ ਖਰਚਾ ਕਰਾ ਕੇ ਮੈਨੂੰ ਛੱਡਦੀ ਐ।
ਕਿੱਥੇ ਛੱਡਦੀ ਆ?
ਹੈਂ?
ਕਿੱਥੇ ਛੱਡਦੀ ਆ?
ਉਹ ਤੇ ਮੈਨੂੰ ਬਾਂਦਰ ਵਾਲਾ ਖਿਡੌਣਾ ਸਮਝਦੀ ਐ, ਚਾਬੀ ਭਰ ਕੇ ਮੈਨੂੰ ਛੱਡ ਦਿੰਦੀ ਐ। ਫੇਰ ਮੈਂ ਉਹਦੇ ਇਸ਼ਾਰਿਆਂ ਤੇ ਕਦੀ ਇੱਧਰ ਛਾਲ ਮਾਰਦਾ, ਕਦੀ ਉੱਧਰ ਛਾਲ ਮਾਰਦਾ, ਕਦੀ ਇਸ ਪਾਸੇ ਛਾਲ ਮਾਰਦਾ। ਉਹ ਛਾਲਾਂ ਮਾਰ ਮਾਰ ਕੇ ਮੇਰੀ ਤੇ ਸ਼ਕਲ ਵੀ ਬਾਂਦਰ ਵਰਗੀ ਹੋ ਗਈ ਹੈ। ਮੈਂ ਤੇ ਡਰਦਾ ਮਾਰਾ ਸ਼ਿਮਲੇ ਨਹੀਂ ਜਾਂਦਾ ਵੀ ਕਿਤੇ ਲੋਕੀ ਮੈਨੂੰ ਬ੍ਰੈਡ ਨਾ ਪਾ ਦੇਣ, ਕੋਈ ਬੱਚੇ ਮੇਰੇ ਅੱਗੇ ਛੋਲੇ ਨਾ ਸੁੱਟ ਦੇਣ।
ਕਿਉਂ?
ਹੁਣ ਜਿਹੜੇ ਛੋਲੇ ਦੇ ਕੇ ਅਸੀਂ ਪਾਸ ਹੋਏ ਆ, ਉਹਨਾਂ ਨੂੰ ਚੱਬਦੇ ਕੋਈ ਚੰਗੇ ਲੱਗਾਂਗੇ?
ਹਾਂ, ਬਹੁਤ ਖੂਬ। ਔਰ ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਚਾਚੀ ਦੀ, ਸੋ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਬਲਵਿੰਦਰ ਵਿੱਕੀ ਕਿਵੇਂ ਦੇ ਨੇ?
ਦੇਖੋ ਜੀ, ਬੜੇ ਵਧੀਆ ਢੰਗ ਦੇ ਬਲਵਿੰਦਰ ਸਿੰਘ ਵਿੱਕੀ ਇੱਕ ਅੱਛਾ ਬਾਪ ਹੈ।
ਜੀ। ਜੀ।
ਦੋ ਬੇਟੇ ਨੇ, ਹਰਨੂਰ ਸਿੰਘ ਤੇ ਗੁਣਰਾਜ ਸਿੰਘ।
ਜੀ ਜੀ
ਰੇਨੂ ਆਹਲੂਵਾਲੀਆ ਮੇਰੀ ਵਾਈਫ ਹੈ ਔਰ she is lecturer economics.
ਜੀ। Doordarshan ਦੀ ਇੱਕ ਅਸੀਂ ਤੁਹਾਨੂੰ ਹੋਰ ਝਲਕ ਦਿਖਾਵਾਂਗੇ ਜੀ, ਆਈ ਵਿਸਾਖੀ ਪ੍ਰੋਗਰਾਮ, ਜਿਸ ਦੇ ਵਿੱਚ ਤੁਸੀਂ ਬਹੁਤ ਹੀ ਵਧੀਆ ਐਂਕਰਿੰਗ ਕੀਤੀ ਹੈ ਨੀਲੂ ਹੋਣਾ ਦੇ ਨਾਲ, ਉਸ ਦੀ ਇੱਕ ਝਲਕ ਦੇਖਦੇ ਹਾਂ।
ਜ਼ਰੂਰ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮੀਂਹਾਂ ਦੀ ਉਡੀਕ 'ਚ ਸਿਆੜ ਕੱਢ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਈ ਕੇ, ਸਮਾਂ ਵਾਲੀ ਡਾਂਗ ਉੱਤੇ ਤੇਲ ਲਾਈ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਨੀਲੂ ਬੱਲੀਏ, ਚੱਲ ਚੱਲੀਏ ਵਿਸਾਖੀ ਵਾਲੇ ਮੇਲੇ ਕਿ ਮੁੰਡਾ ਤੇਰਾ ਮੈਂ ਚੁੱਕ ਲੂੰ।
ਹਾਏ ਚਾਚਾ ਜੀ, ਤੁਸੀਂ ਤੇ ਰੱਬ ਬਣ ਕੇ ਆਏ ਹੋ। ਧੀਰਜ ਹੋਣਾ ਹਾਲੇ ਕੈਨੇਡਿਓਂ ਨਹੀਂ ਮੁੜੇ, ਤੇ ਮੇਰਾ ਵੀ ਨਾ ਸਵੇਰ ਦਾ ਚਿੱਤ ਝਾਊ ਮਾਊ ਜਿਹਾ ਹੋਈ ਜਾਂਦਾ ਸੀ, ਤੇ ਮੇਰਾ ਪੁੱਤਰ ਸਵੇਰ ਦਾ ਸਿਆਪਾ ਪਾਈ ਬੈਠਾ, ਮੈਂ ਵਿਸਾਖੀ ਦੇ ਮੇਲੇ ਜਾਣਾ, ਮੈਂ ਵਿਸਾਖੀ ਦੇ ਮੇਲੇ ਜਾਣਾ।
ਹੈਂ, ਕਿਉਂ ਨਾ ਜਾਵੇ ਵਿਸਾਖੀ ਦੇ ਮੇਲੇ? ਬੁਲਾ ਹਾਂ ਮੁੰਡੇ ਨੂੰ।
ਗੋਰੇ ਵੇ ਪੁੱਤ ਗੋਰੇ, ਆ ਜਾ ਮੇਰਾ ਲੱਡੂ। ਚਾਚਾ ਜੀ ਹੁਣ ਆਏ ਨੇ, ਇਹਨਾਂ ਦੇ ਮੋਢੇ ਤੇ ਚੜ੍ਹ ਕੇ ਨਾ ਜਾ ਸਾਰਾ ਵਿਸਾਖੀ ਦਾ ਮੇਲਾ ਵੇਖਿਆ। ਲੈ ਚੁੱਕ ਚਾਚਾ।
ਮੇਰੇ ਮੋਢੇ ਤੇ ਇਹ, ਮੈਂ ਇਹਦੇ ਮੋਢੇ ਤੇ।
ਚਾਚਾ, ਕਿਤੇ ਮੈਨੂੰ ਨਾ ਚੱਕ ਲਈ, ਨਹੀਂ ਤਾਂ ਤੂੰ ਹਮੇਸ਼ਾ ਲਈ ਚੁੱਕਿਆ ਹੀ ਜਾਣਾ।
ਬਹੁਤ ਖੂਬ। ਵਿੱਕੀ ਜੀ, ਜਾਂਦੇ ਜਾਂਦੇ ਅਸੀਂ ਰੈਪਿਡ ਫਾਇਰ ਰਾਉਂਡ ਕਰਨਾ, ਜਲਦੀ ਜਲਦੀ ਤੁਸੀਂ ਮੈਨੂੰ ਜਵਾਬ ਦੇਣਾ। ਬਰਿੰਦਰ ਬਲਵਿੰਦਰ ਵਿੱਕੀ ਬਹੁਤ ਵਧੀਆ ਕੁੱਕ ਨੇ।
ਹਾਂਜੀ,
ਠੀਕ ਹੈ ਜੀ। ਜੇ ਤੁਹਾਡੇ ਮੈਡਮ ਤੁਹਾਨੂੰ ਚਾਚਾ ਜੀ ਕਹਿੰਦੇ ਨੇ?
ਸਾਰੀ ਦੁਨੀਆ ਕਹਿੰਦੀ ਤੇ ਉਹ ਵਿਚਾਰੀ ਕਈ ਵਾਰੀ ਫਖਰ ਮਹਿਸੂਸ ਕਰਦੀ, ਮੂੰਹ ਚੋਂ ਚਾਚਾ ਹੀ ਨਿਕਲ ਜਾਂਦਾ ਹੈ।
ਜੀ। ਜੇ ਬਲਵਿੰਦਰ ਵਿੱਕੀ ਕਾਮੇਡੀਅਨ ਨਾ ਹੁੰਦੇ ਤਾਂ ਕੀ ਹੁੰਦੇ?
ਫਿਰ ਰੋਂਦੂ ਜਿਹੇ ਹੁੰਦੇ, ਕਾਮੇਡੀਅਨ ਹੁੰਦਾ ਫਿਰ ਬਲਵਿੰਦਰ ਵਿੱਕੀ ਨਾ ਹੁੰਦਾ।
ਜੀ। ਬਲਵਿੰਦਰ ਵਿੱਕੀ ਦੇ ਪਸੰਦੀਦਾ ਕਾਮੇਡੀਅਨ?
ਸਾਰੇ ਹੀ ਬਹੁਤ ਅੱਛੇ ਨੇ।
ਜੀ।
ਗੁਰਪ੍ਰੀਤ ਘੁੱਗੀ, ਕਿਉਂਕਿ ਮੇਰੇ ਕੋਲ ਹੀ ਰਿਹਾ, ਉਹਦਾ ਨਾਂ ਵੀ ਘੁੱਗੀ ਮੈਂ ਹੀ ਰੱਖਿਆ ਸੀ ਰੌਣਕ ਮੇਲੇ 'ਚ।
ਜੀ।
ਇਸੇ ਤਰ੍ਹਾਂ ਜਸਵੰਤ ਸਿੰਘ ਰਾਠੌਰ is a very very good comedian and doing very well, mimicry ਦੇ ਵਿੱਚ ਉਹਦਾ ਜਵਾਬ ਨਹੀਂ ਹੈ।
ਜੀ। ਜੀ।
ਔਰ ਕਪਿਲ ਸ਼ਰਮਾ ਸਾਡੇ ਪਰਿਵਾਰ ਚੋਂ ਹੀ, ਇੱਥੋਂ ਹੀ ਗਿਆ ਹੈ।
ਜੀ। ਅੱਜ ਅਸੀਂ Doordarshan ਦੇ ਬਹੁਤ ਸਾਰੇ ਪ੍ਰੋਗਰਾਮਾਂ ਦੀਆਂ ਝਲਕਾਂ ਦੇਖੀਆਂ। ਕੀ ਤੁਹਾਡੇ ਦਰਸ਼ਕ ਫਿਰ ਤੋਂ ਤੁਹਾਨੂੰ Doordarshan ਤੇ ਦੇਖਣਗੇ?
ਜ਼ਰੂਰ ਜੀ, ਬਹੁਤ ਮੈਨੂੰ ਕਈ ਵਾਰੀ ਕਾਲਸ ਵੀ ਆਉਂਦੀਆਂ ਨੇ ਔਰ ਅੱਜ ਕੱਲ੍ਹ ਸ਼੍ਰੀ ਕੇ ਕੇ ਸਾਹਿਬ ਡਾਇਰੈਕਟਰ ਨੇ, ਕੇਵਲ ਕ੍ਰਿਸ਼ਨ ਜੀ, is a wonderful man, ਔਰ ਉਹਨਾਂ ਨੇ ਮੈਨੂੰ ਉਚੇਚੇ ਤੌਰ ਤੇ ਬਹੁਤ ਸ਼ਿੱਦਤ ਦੇ ਨਾਲ, ਬਹੁਤ ਪਿਆਰ ਦੇ ਨਾਲ ਇਨਵਾਈਟ ਵੀ ਕੀਤਾ ਹੈ, ਬਾਰ-ਬਾਰ ਕੀਤਾ ਹੈ ਔਰ ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ।
ਜੀ। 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 ਜੀ।
ਤੇ ਲੱਗਦਾ ਹੈ ਉਹ ਤੇ ਚਾਹੁੰਦੇ ਨੇ ਕਿ ਰੌਣਕ ਮੇਲਾ ਸੀਜ਼ਨ ਟੂ ਆਰੰਭ ਕੀਤਾ ਜਾਏ।
ਜੀ ਜਾਂਦੇ ਜਾਂਦੇ ਮੈਸੇਜ।
ਜਾਂਦੇ ਜਾਂਦੇ ਮੈਸੇਜ ਤੇ ਇਹੀ ਹੈ ਕਿ ਖਾਸ ਤੌਰ ਤੇ ਕਮੇਡੀਅਨਸ ਲਈ ਕਿ ਭਾਈ ਸਾਫ ਸੁਥਰੀ ਕਾਮੇਡੀ ਹਮੇਸ਼ਾ ਆਪਣੇ ਜ਼ੁਬਾਨ ਤੋਂ ਪੈਦਾ ਕਰਿਓ, ਕਿਉਂਕਿ ਦੋ ਅਰਥੀ ਜਿਹੜੀ ਹੈ ਉਹਦੀ ਅਰਥੀ ਨਿਕਲ ਜਾਂਦੀ ਹੈ।
ਜੀ। ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਆਪਣੇ ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you very much and I bless all the viewers.
ਸ਼ੁਕਰੀਆ ਜੀ।